Shiromani Akali Dal Amritsar ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਜੇਕਰ ਆਰਐਸਐਸ ਉੱਤੇ ਕਾਨੂੰਨੀ ਰੋਕ ਖਤਮ ਕਰ ਦਿੱਤੀ ਗਈ ਹੈ ਤਾਂ ਸਿੱਖ ਸੰਗਠਨਾਂ B K I, K C F, K J F, I S Y F, S F J ਉੱਤੇ ਲੱਗੀ ਰੋਕ ਵੀ ਹਟਾਈ ਜਾਵੇ। ਉਹਨਾਂ ਕਿਹਾ ਕਿ ਕਿਉਂਕਿ ਇੰਡੀਅਨ ਵਿਧਾਨ ਦੀ ਧਾਰਾ ਚੌਦਾਂ ਇੱਥੋਂ ਦੇ ਸਭ ਨਾਗਰਿਕਾਂ ਨੂੰ ਬਰਾਬਰਤਾ ਦੇ ਹੱਕ ਤੇ ਅਧਿਕਾਰ ਪ੍ਰਦਾਨ ਕਰਦੀ ਹੈ, ਜਿਸ ਅਨੁਸਾਰ ਸਭ ਨਿਵਾਸੀ ਕਾਨੂੰਨ ਦੀ ਨਜ਼ਰ ਵਿੱਚ ਬਰਾਬਰ ਹਨ। ਹੁਣ ਜਦੋਂ ਇੰਡੀਆ ਦੀ ਮੋਦੀ ਹਕੂਮਤ ਨੇ ਆਰਐਸਐਸ ਹਿੰਦੂ ਸੰਗਠਨ ਉੱਤੇ ਲੰਮੇ ਸਮੇਂ ਤੋਂ ਲੱਗੀ ਕਾਨੂੰਨੀ ਰੋਕ ਨੂੰ ਖਤਮ ਕਰਕੇ ਸਰਕਾਰੀ ਮੁਲਾਜ਼ਮਾਂ ਨੂੰ ਇਸ ਵਿੱਚ ਸ਼ਮੂਲੀਅਤ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ, ਤਾਂ ਹੁਣ ਬਰਾਬਰਤਾ ਦੇ ਹੱਕ ਦੇਣ ਵਾਲੀ ਵਿਧਾਨਕ ਧਾਰਾ ਇਸ ਗੱਲ ਦੀ ਮੰਗ ਕਰਦੀ ਹੈ ਕਿ ਜਿਨ੍ਹਾਂ ਸਿੱਖ ਸੰਗਠਨਾਂ Babbar Khalsa International, Khalistan Commando Force, Khalistan Zindabad Force, International Sikh Student Federation, Sikh for Justice ਆਦਿ ਉੱਤੇ ਲਗਾਈਆਂ ਕਾਨੂੰਨੀ ਰੋਕਾਂ ਵੀ ਤੁਰੰਤ ਖਤਮ ਕਰਕੇ ਵਿਧਾਨਕ ਤੇ ਜਮਹੂਰੀਅਤ ਲੀਹਾਂ ਨੂੰ ਬਰਕਰਾਰ ਰੱਖਿਆ ਜਾਵੇ। ਉਹਨਾਂ ਕਿਹਾ ਕਿ ਅਜਿਹਾ ਅਮਲ ਕਰਕੇ ਹੀ ਬਰਾਬਰਤਾ ਦੇ ਅਧਿਕਾਰ ਅਤੇ ਹੱਕਾਂ ਦੇ ਸਤਿਕਾਰ ਨੂੰ ਕਾਇਮ ਰੱਖਿਆ ਜਾ ਸਕਦਾ ਹੈ, ਨਹੀਂ ਤਾਂ ਸਮੁੱਚੇ ਇੰਡੀਆ ਤੇ ਬਾਹਰਲੇ ਮੁਲਕਾਂ ਦੀਆਂ ਹਕੂਮਤਾਂ ਤੇ ਨਿਵਾਸੀਆਂ ਵਿੱਚ ਇਹ ਮਾੜਾ ਪ੍ਰਭਾਵ ਜਾਵੇਗਾ ਕਿ ਹਿੰਦੂਤਵ ਸੋਚ ਅਧੀਨ ਮੋਦੀ ਹਕੂਮਤ ਕੱਟੜਵਾਦੀ ਸੰਗਠਨਾਂ ਨੂੰ ਹਰ ਤਰ੍ਹਾਂ ਸ਼ਹਿ ਤੇ ਸਰਪ੍ਰਸਤੀ ਕਰ ਰਹੀ ਹੈ। ਜੋ ਸਿੱਖ ਸੰਗਠਨ ਆਪਣੀ ਕੌਮੀ ਆਜ਼ਾਦੀ ਦੀ ਲਹਿਰ ਦੇ ਸੰਘਰਸ਼ ਵਿੱਚ ਯੋਗਦਾਨ ਪਾਉਂਦੇ ਆ ਰਹੇ ਹਨ, ਉਹਨਾਂ ਤੇ ਦੋਹਰੇ ਮਾਪਦੰਡ ਰਾਹੀਂ ਸਖਤੀ ਵਰਤ ਕੇ ਉਸੇ ਕਾਨੂੰਨ ਦੀ ਹੁਕਮਰਾਨ ਦੁਰਵਰਤੋਂ ਕਰ ਰਹੇ ਹਨ। ਇਸ ਨਾਲ ਇੰਡੀਆ ਦੀ ਨਿਜ਼ਾਮੀ ਸ਼ਾਖ ਨੂੰ ਵੱਡਾ ਧੱਬਾ ਲੱਗੇਗਾ। ਇਸ ਤੋਂ ਬਚਣ ਲਈ ਇਹ ਜ਼ਰੂਰੀ ਹੈ ਕਿ ਹੁਣ ਸਿੱਖ ਸੰਗਠਨਾਂ ਉੱਤੇ ਹਕੂਮਤ ਵੱਲੋਂ ਲਗਾਈਆਂ ਗਈਆਂ ਕਾਨੂੰਨੀ ਰੋਕਾਂ ਨੂੰ ਤੁਰੰਤ ਖਤਮ ਕਰਕੇ ਉਹਨੂੰ ਵੀ ਕੌਮਾਂਤਰੀ ਕਾਨੂੰਨਾਂ ਅਧੀਨ ਆਪਣੀ ਆਜ਼ਾਦੀ ਦੀ ਲਹਿਰ ਨੂੰ ਜਮਹੂਰੀਅਤ ਅਤੇ ਅਮਨਮਈ ਢੰਗ ਨਾਲ ਕਾਰਵਾਈਆਂ ਕਰਨ ਦੀ ਵਿਧਾਨਕ ਤੇ ਕਾਨੂੰਨੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਉਮੀਦ ਪ੍ਰਗਟ ਕੀਤੀ ਹੈ ਕਿ ਘੱਟ ਗਿਣਤੀ ਕੌਮਾਂ, ਵਿਸ਼ੇਸ਼ ਤੌਰ ਤੇ ਸਿੱਖ ਕੌਮ ਤੇ ਮੁਸਲਿਮ ਕੌਮ ਨਾਲ ਹੁਕਮਰਾਨਾਂ ਵੱਲੋਂ ਅਪਣਾਏ ਜਾਂਦੇ ਆ ਰਹੇ ਦੋਹਰੇ ਮਾਪਦੰਡ ਅਤੇ ਮੰਦਭਾਵਨਾ ਅਧੀਨ ਉਹਨਾਂ ਉੱਤੇ ਕੀਤਾ ਜਾਂਦਾ ਆ ਰਿਹਾ ਜ਼ਬਰ ਜ਼ੁਲਮ ਬੰਦ ਕਰ ਦੇਣਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਜੇਕਰ ਆਰਐਸਐਸ ਉੱਤੇ ਕਾਨੂੰਨੀ ਰੋਕ ਖਤਮ ਕਰ ਦਿੱਤੀ ਗਈ ਹੈ ਤਾਂ ਸਿੱਖ ਸੰਗਠਨਾਂ B K I, K C F, K J F, I S Y F, S F J ਉੱਤੇ ਲੱਗੀ ਰੋਕ ਵੀ ਹਟਾਈ ਜਾਵੇ। ਉਹਨਾਂ ਕਿਹਾ ਕਿ ਕਿਉਂਕਿ ਇੰਡੀਅਨ ਵਿਧਾਨ ਦੀ ਧਾਰਾ ਚੌਦਾਂ ਇੱਥੋਂ ਦੇ ਸਭ ਨਾਗਰਿਕਾਂ ਨੂੰ ਬਰਾਬਰਤਾ ਦੇ ਹੱਕ ਤੇ ਅਧਿਕਾਰ ਪ੍ਰਦਾਨ ਕਰਦੀ ਹੈ, ਜਿਸ ਅਨੁਸਾਰ ਸਭ ਨਿਵਾਸੀ ਕਾਨੂੰਨ ਦੀ ਨਜ਼ਰ ਵਿੱਚ ਬਰਾਬਰ ਹਨ। ਹੁਣ ਜਦੋਂ ਇੰਡੀਆ ਦੀ ਮੋਦੀ ਹਕੂਮਤ ਨੇ ਆਰਐਸਐਸ ਹਿੰਦੂ ਸੰਗਠਨ ਉੱਤੇ ਲੰਮੇ ਸਮੇਂ ਤੋਂ ਲੱਗੀ ਕਾਨੂੰਨੀ ਰੋਕ ਨੂੰ ਖਤਮ ਕਰਕੇ ਸਰਕਾਰੀ ਮੁਲਾਜ਼ਮਾਂ ਨੂੰ ਇਸ ਵਿੱਚ ਸ਼ਮੂਲੀਅਤ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ, ਤਾਂ ਹੁਣ ਬਰਾਬਰਤਾ ਦੇ ਹੱਕ ਦੇਣ ਵਾਲੀ ਵਿਧਾਨਕ ਧਾਰਾ ਇਸ ਗੱਲ ਦੀ ਮੰਗ ਕਰਦੀ ਹੈ ਕਿ ਜਿਨ੍ਹਾਂ ਸਿੱਖ ਸੰਗਠਨਾਂ Babbar Khalsa International, Khalistan Commando Force, Khalistan Zindabad Force, International Sikh Student Federation, Sikh for Justice ਆਦਿ ਉੱਤੇ ਲਗਾਈਆਂ ਕਾਨੂੰਨੀ ਰੋਕਾਂ ਵੀ ਤੁਰੰਤ ਖਤਮ ਕਰਕੇ ਵਿਧਾਨਕ ਤੇ ਜਮਹੂਰੀਅਤ ਲੀਹਾਂ ਨੂੰ ਬਰਕਰਾਰ ਰੱਖਿਆ ਜਾਵੇ। ਉਹਨਾਂ ਕਿਹਾ ਕਿ ਅਜਿਹਾ ਅਮਲ ਕਰਕੇ ਹੀ ਬਰਾਬਰਤਾ ਦੇ ਅਧਿਕਾਰ ਅਤੇ ਹੱਕਾਂ ਦੇ ਸਤਿਕਾਰ ਨੂੰ ਕਾਇਮ ਰੱਖਿਆ ਜਾ ਸਕਦਾ ਹੈ, ਨਹੀਂ ਤਾਂ ਸਮੁੱਚੇ ਇੰਡੀਆ ਤੇ ਬਾਹਰਲੇ ਮੁਲਕਾਂ ਦੀਆਂ ਹਕੂਮਤਾਂ ਤੇ ਨਿਵਾਸੀਆਂ ਵਿੱਚ ਇਹ ਮਾੜਾ ਪ੍ਰਭਾਵ ਜਾਵੇਗਾ ਕਿ ਹਿੰਦੂਤਵ ਸੋਚ ਅਧੀਨ ਮੋਦੀ ਹਕੂਮਤ ਕੱਟੜਵਾਦੀ ਸੰਗਠਨਾਂ ਨੂੰ ਹਰ ਤਰ੍ਹਾਂ ਸ਼ਹਿ ਤੇ ਸਰਪ੍ਰਸਤੀ ਕਰ ਰਹੀ ਹੈ। ਜੋ ਸਿੱਖ ਸੰਗਠਨ ਆਪਣੀ ਕੌਮੀ ਆਜ਼ਾਦੀ ਦੀ ਲਹਿਰ ਦੇ ਸੰਘਰਸ਼ ਵਿੱਚ ਯੋਗਦਾਨ ਪਾਉਂਦੇ ਆ ਰਹੇ ਹਨ, ਉਹਨਾਂ ਤੇ ਦੋਹਰੇ ਮਾਪਦੰਡ ਰਾਹੀਂ ਸਖਤੀ ਵਰਤ ਕੇ ਉਸੇ ਕਾਨੂੰਨ ਦੀ ਹੁਕਮਰਾਨ ਦੁਰਵਰਤੋਂ ਕਰ ਰਹੇ ਹਨ। ਇਸ ਨਾਲ ਇੰਡੀਆ ਦੀ ਨਿਜ਼ਾਮੀ ਸਾਖ ਨੂੰ ਵੱਡਾ ਧੱਬਾ ਲੱਗੇਗਾ। ਇਸ ਤੋਂ ਬਚਣ ਲਈ ਇਹ ਜ਼ਰੂਰੀ ਹੈ ਕਿ ਹੁਣ ਸਿੱਖ ਸੰਗਠਨਾਂ ਉੱਤੇ ਹਕੂਮਤ ਵੱਲੋਂ ਲਗਾਈਆਂ ਗਈਆਂ ਕਾਨੂੰਨੀ ਰੋਕਾਂ ਨੂੰ ਤੁਰੰਤ ਖਤਮ ਕਰਕੇ ਉਹਨੂੰ ਵੀ ਕੌਮਾਂਤਰੀ ਕਾਨੂੰਨਾਂ ਅਧੀਨ ਆਪਣੀ ਆਜ਼ਾਦੀ ਦੀ ਲਹਿਰ ਨੂੰ ਜਮਹੂਰੀਅਤ ਅਤੇ ਅਮਨਮਈ ਢੰਗ ਨਾਲ ਕਾਰਵਾਈਆਂ ਕਰਨ ਦੀ ਵਿਧਾਨਕ ਤੇ ਕਾਨੂੰਨੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਉਮੀਦ ਪ੍ਰਗਟ ਕੀਤੀ ਹੈ ਕਿ ਘੱਟ ਗਿਣਤੀ ਕੌਮਾਂ, ਵਿਸ਼ੇਸ਼ ਤੌਰ ਤੇ ਸਿੱਖ ਕੌਮ ਤੇ ਮੁਸਲਿਮ ਕੌਮ ਨਾਲ ਹੁਕਮਰਾਨਾਂ ਵੱਲੋਂ ਅਪਣਾਏ ਜਾਂਦੇ ਆ ਰਹੇ ਦੋਹਰੇ ਮਾਪਦੰਡ ਅਤੇ ਮੰਦਭਾਵਨਾ ਅਧੀਨ ਉਹਨਾਂ ਉੱਤੇ ਕੀਤਾ ਜਾਂਦਾ ਆ ਰਿਹਾ ਜ਼ਬਰ ਜ਼ੁਲਮ ਬੰਦ ਕਰ ਦੇਣਗੇ।